ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। Punjab ਸੂਬੇ 'ਚੋਂ ਨਸ਼ਾ ਖਤਮ ਕਰਨ ਲਈ ਪੁਲਿਸ ਵੱਲੋਂ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ। ਪੁਲਿਸ ਦੇ ਹੱਥ ਹਰ ਰੋਜ਼ ਨਵੀਆਂ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਪੁਲਿਸ ਹੱਥ ਵੱਡੀ ਜਿਹੜੀ ਹੈ ਸਫਲਤਾ ਲੱਗ ਰਹੀ ਹੈ। ਇਸੇ ਹੀ ਤਰ੍ਹਾਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਪੁਲਿਸ ਨੇ ਨਸ਼ਾ ਤਸਕਰਾਂ ਨੂੰ ਨੱਥ ਪਾਈ ਹੈ, ਨਸ਼ੇ ਨੂੰ ਬਰਾਮਦ ਕੀਤਾ ਹੈ। ਮਿਲੀ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਮੋਹਾਲੀ ਤੋਂ ਲਾਂਡਰਾ ਰੋਡ ਤੇ ਸਥਿਤ ਇੱਕ ਢਾਬੇ ਤੇ ਗੁਪਤ ਸੂਚਨਾ ਮਿਲੀ ਸੀ, ਜਿਸ ਕਾਰਨ ਐਕਸਾਈਜ਼ ਵਿਭਾਗ ਨੇ ਉੱਥੇ ਛਾਪੇਮਾਰੀ ਕੀਤੀ ਹੈ, ਜਿਸ ਦੌਰਾਨ ਭਾਰੀ ਮਾਤਰਾ ਵਿੱਚ ਜਿਹੜੀ ਹੈ ਸ਼ਰਾਬ ਬਰਾਮਦ ਕੀਤੀ ਗਈ ਹੈ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਇਸ ਮਾਮਲੇ ਬਾਰੇ ਐਕਸਾਈਜ਼ ਵਿਭਾਗ ਦੇ ਅਫਸਰ ਨੇ ਜਾਣਕਾਰੀ ਸਾਂਝੀ ਕੀਤੀ ਹੈ, ਜਿਸ ਬਾਰੇ ਤੁਸੀਂ ਖੁਦ ਸੁਣ ਸਕਦੇ ਹੋ।
ਕਿ ਜੋ ਮੁਹਿੰਮ ਨਸ਼ਾ ਵਿਰੁੱਧ ਚੱਲੀ ਹੈ, ਥਾਂ ਥਾਂ ਨਾਕੇਬੰਦ ਕੀਤੇ ਜਾ ਰਹੇ ਤੇ ਅੱਜ ਰੇਡ ਕੀਤੀ ਗਈ ਹੈ। ਅੱਜ ਅਸੀਂ ਬੱਸ ਸਟੈਂਡ ਨਾਕਾ ਲਾਇਆ ਸੀ ਤੇ ਸਾਡੇ ਇੰਸਪੈਕਟਰ ਸਾਹਿਬ ਨੂੰ ਇਤਲਾਹ ਆਈ। ਇਤਲਾਹ ਹੋਣ ਤੋਂ ਬਾਅਦ ਇਹਨਾਂ ਨੂੰ ਪਹਿਲਾਂ ਅੱਗੇ ਭੇਜਿਆ ਵੀ ਤੁਸੀਂ ਸਿਵਲ 'ਚ ਜਾ ਕੇ ਚੈੱਕ ਕਰ ਲਓ, ਮਗਰ ਅਸੀਂ ਆ ਕੇ ਚੈੱਕ ਕੀਤਾ ਤੇ ਚੈੱਕ ਕਰਨ ਤੇ ਸਾਨੂੰ ਇਹ ਸਮਾਨ ਬਰਾਮਦ ਹੋਇਆ।
ਕਿੰਨੇ ਕੁ ਬੰਦੇ ਇਸ 'ਤੇ ਫੜੇ ਗਏ ਨੇ?
ਇਹ 'ਚ ਅਸੀਂ ਹਜੇ ਦੋ ਕਬਜ਼ੇ ਲਏ ਆ, ਗੱਡੀ ਵੀ ਲਵਾਂਗੇ ਅਸੀਂ ਕਬਜ਼ੇ 'ਚ, ਜੇ ਹੋਰ ਦੀ ਸ਼ਮੂਲੀਅਤ ਪਾਈ ਜਾਂਦੀ ਹੈ ਮੁਕੱਦਮੇ 'ਚ ਦੌਰਾਨੇ ਤਫਤੀਸ਼ ਜੇ ਕੋਈ ਹੋਰ ਵੀ ਸਾਹਮਣੇ ਆਇਆ ਤਾਂ ਅਸੀਂ ਉਹਨੂੰ ਵੀ ਨਹੀਂ ਬਖਸ਼ਾਂਗੇ, ਉਹਦੀ ਵੀ ਗ੍ਰਿਫਤਾਰੀ ਕਰਾਂਗੇ।
ਸਰ, ਇੱਕ ਲਗਾਤਾਰ ਸਰ ਇੱਕ ਲਗਾਤਾਰ ਇਹ ਦੇਖਣ 'ਚ ਵੀ ਆ ਰਿਹਾ, ਜਿਵੇਂ ਕਿ ਅੰਮ੍ਰਿਤਸਰ ਵਿੱਚ ਮੌਤਾਂ ਹੋਈਆਂ ਨੇ ਤੇ ਲੁਧਿਆਣੇ 'ਚ ਵੀ ਹੁਣ ਹੋਈ ਹੈ ਲੇਟੈਸਟ। ਸ਼ਰਾਬ ਜਿਹੜੀ ਮਿਕਸ ਸ਼ਰਾਬ ਹੈ, ਆਪਣੇ ਲੈਵਲ ਦੇ ਉੱਤੇ ਆਪ ਬਣਾ ਕੇ ਵੇਚੀ ਜਾਂਦੀ ਸੀ। ਕੀ ਇੱਧਰ ਵੀ ਉਹੋ ਜਿਹਾ ਕੰਮ ਚੱਲ ਰਿਹਾ ਸੀ ਜਾਂ ਕਿਸ ਤਰੀਕੇ ਦਾ ਕੰਮ ਸੀਗਾ?
ਨਹੀਂ ਸਰ, ਇਹਨਾਂ ਦੀ ਹਜੇ ਆਪਾਂ ਕੋਸ਼ਿਸ਼ ਕਰਾਂਗੇ ਕਿੱਥੋਂ ਲੈ ਕੇ ਆਉਂਦੇ, ਕੀ ਕਰਦੇ ਇਹ, ਕੀ ਤਫਤੀਸ਼ ਤੋਂ ਬਾਅਦ ਹੀ ਦੱਸ ਸਕਦੇ ਆਪਾਂ
ਇਹ ਤਫਤੀਸ਼ ਤੋਂ ਬਾਅਦ ਹੀ ਪਤਾ ਲੱਗੇਗਾ। ਐਕਚੁਅਲੀ ਸਾਰਾ ਮਾਲ ਚੰਡੀਗੜ੍ਹ ਦਾ ਹੈ। ਅੱਜ ਤਾਂ ਸਪੈਸ਼ਲ ਕੰਪੇਨ ਸਾਡੇ Excise and Taxation Commissioner Shri Jatinder Jorwal ji, ਉਹਨਾਂ ਦੀ ਡਾਇਰੈਕਸ਼ਨ ਸੇ ਅੱਜ ਇਹ ਮੁਹਿੰਮ ਚੱਲੀ ਹੋਈ ਹੈ ਜੀ।
ਇਸ ਤੋਂ ਸਰ ਹੁਣ ਪਹਿਲੇ ਬੈਕ ਐਂਡ ਤੱਕ ਜਾਇਆ ਜਾਏਗਾ ਕਿ ਕਿੱਥੋਂ ਚੱਲੇ ਤੇ ਕਿਵੇਂ,
ਹਾਂਜੀ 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 ਬਿਲਕੁਲ, ਇਹਨਾਂ ਦੇ ਟਰੈਕ ਐਂਡ ਟ੍ਰੇਸ ਚੰਡੀਗੜ੍ਹ ਦੇ ਲੱਗੇ ਹੁੰਦੇ ਆ।
ਆ ਤੁਸੀਂ ਇੱਥੋਂ ਦੇ ਪੁਲਿਸ ਮੁਲਾਜ਼ਮ, ਇੱਥੋਂ ਦੀ ਪੁਲਿਸ ਕਸਟਡੀ ਵਿੱਚ
ਹਾਂਜੀ ਹਾਂਜੀ, ਸ਼੍ਰੀ ਦਲਜੀਤ ਸਿੰਘ ਜੀ ਇੱਥੋਂ ਦੇ।
ਆ, ਤੁਹਾਨੂੰ ਅੱਜ ਪਤਾ।
ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। Punjab ਸੂਬੇ 'ਚੋਂ ਨਸ਼ਾ ਖਤਮ ਕਰਨ ਲਈ ਪੁਲਿਸ ਵੱਲੋਂ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ। ਪੁਲਿਸ ਦੇ ਹੱਥ ਹਰ ਰੋਜ਼ ਨਵੀਆਂ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਪੁਲਿਸ ਹੱਥ ਵੱਡੀ ਜਿਹੜੀ ਹੈ ਸਫਲਤਾ ਲੱਗ ਰਹੀ ਹੈ। ਇਸੇ ਹੀ ਤਰ੍ਹਾਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਪੁਲਿਸ ਨੇ ਨਸ਼ਾ ਤਸਕਰਾਂ ਨੂੰ ਨੱਥ ਪਾਈ ਹੈ, ਨਸ਼ੇ ਨੂੰ ਬਰਾਮਦ ਕੀਤਾ ਹੈ। ਮਿਲੀ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਮੋਹਾਲੀ ਤੋਂ ਲਾਂਡਰਾ ਰੋਡ ਤੇ ਸਥਿਤ ਇੱਕ ਢਾਬੇ ਤੇ ਗੁਪਤ ਸੂਚਨਾ ਮਿਲੀ ਸੀ, ਜਿਸ ਕਾਰਨ ਐਕਸਾਈਜ਼ ਵਿਭਾਗ ਨੇ ਉੱਥੇ ਛਾਪੇਮਾਰੀ ਕੀਤੀ ਹੈ, ਜਿਸ ਦੌਰਾਨ ਭਾਰੀ ਮਾਤਰਾ ਵਿੱਚ ਜਿਹੜੀ ਹੈ ਸ਼ਰਾਬ ਬਰਾਮਦ ਕੀਤੀ ਗਈ ਹੈ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਇਸ ਮਾਮਲੇ ਬਾਰੇ ਐਕਸਾਈਜ਼ ਵਿਭਾਗ ਦੇ ਅਫਸਰ ਨੇ ਜਾਣਕਾਰੀ ਸਾਂਝੀ ਕੀਤੀ ਹੈ, ਜਿਸ ਬਾਰੇ ਤੁਸੀਂ ਖੁਦ ਸੁਣ ਸਕਦੇ ਹੋ।
ਕਿ ਜੋ ਮੁਹਿੰਮ ਨਸ਼ਾ ਵਿਰੁੱਧ ਚੱਲੀ ਹੈ, ਥਾਂ ਥਾਂ ਨਾਕੇਬੰਦ ਕੀਤੇ ਜਾ ਰਹੇ ਤੇ ਅੱਜ ਰੇਡ ਕੀਤੀ ਗਈ ਹੈ। ਅੱਜ ਅਸੀਂ ਬੱਸ ਸਟੈਂਡ ਨਾਕਾ ਲਾਇਆ ਸੀ ਤੇ ਸਾਡੇ ਇੰਸਪੈਕਟਰ ਸਾਹਿਬ ਨੂੰ ਇਤਲਾਹ ਆਈ। ਇਤਲਾਹ ਹੋਣ ਤੋਂ ਬਾਅਦ ਇਹਨਾਂ ਨੂੰ ਪਹਿਲਾਂ ਅੱਗੇ ਭੇਜਿਆ ਵੀ ਤੁਸੀਂ ਸਿਵਲ 'ਚ ਜਾ ਕੇ ਚੈੱਕ ਕਰ ਲਓ, ਮਗਰ ਅਸੀਂ ਆ ਕੇ ਚੈੱਕ ਕੀਤਾ ਤੇ ਚੈੱਕ ਕਰਨ ਤੇ ਸਾਨੂੰ ਇਹ ਸਮਾਨ ਬਰਾਮਦ ਹੋਇਆ।
ਕਿੰਨੇ ਕੁ ਬੰਦੇ ਇਸ 'ਤੇ ਫੜੇ ਗਏ ਨੇ?
ਇਹ 'ਚ ਅਸੀਂ ਹਜੇ ਦੋ ਕਬਜ਼ੇ ਲਏ ਆ, ਗੱਡੀ ਵੀ ਲਵਾਂਗੇ ਅਸੀਂ ਕਬਜ਼ੇ 'ਚ, ਜੇ ਹੋਰ ਦੀ ਸ਼ਮੂਲੀਅਤ ਪਾਈ ਜਾਂਦੀ ਹੈ ਮੁਕੱਦਮੇ 'ਚ।
ਸਰ, ਇੱਕ ਲਗਾਤਾਰ
ਦੌਰਾਨੇ ਤਫਤੀਸ਼ ਜੇ ਕੋਈ ਹੋਰ ਵੀ ਸਾਹਮਣੇ ਆਇਆ ਤਾਂ ਅਸੀਂ ਉਹਨੂੰ ਵੀ ਨਹੀਂ ਬਖਸ਼ਾਂਗੇ, ਉਹਦੀ ਵੀ ਗ੍ਰਿਫਤਾਰੀ ਕਰਾਂਗੇ।
ਸਰ ਇੱਕ ਲਗਾਤਾਰ ਇਹ ਦੇਖਣ 'ਚ ਵੀ ਆ ਰਿਹਾ, ਜਿਵੇਂ ਕਿ ਅੰਮ੍ਰਿਤਸਰ ਵਿੱਚ ਮੌਤਾਂ ਹੋਈਆਂ ਨੇ ਤੇ ਲੁਧਿਆਣੇ 'ਚ ਵੀ ਹੁਣ ਹੋਈ ਹੈ ਲੇਟੈਸਟ, ਸ਼ਰਾਬ ਜਿਹੜੀ ਮਿਕਸ ਸ਼ਰਾਬ ਹੈ ਆਪਣੇ ਲੈਵਲ ਦੇ ਉੱਤੇ ਆਪ ਬਣਾ ਕੇ ਵੇਚੀ ਜਾਂਦੀ ਸੀ, ਕੀ ਇੱਧਰ ਵੀ ਉਹੋ ਜਿਹਾ ਕੰਮ ਚੱਲ ਰਿਹਾ ਸੀ ਜਾਂ ਕਿਸ ਤਰੀਕੇ ਦਾ ਕੰਮ ਸੀਗਾ?
ਨਹੀਂ ਸਰ, ਇਹਨਾਂ ਦੀ ਹਜੇ ਆਪਾਂ ਕੋਸ਼ਿਸ਼ ਕਰਾਂਗੇ ਕਿੱਥੋਂ ਲੈ ਕੇ ਆਉਂਦੇ, ਕੀ ਕਰਦੇ ਇਹ, ਕੀ ਤਫਤੀਸ਼ ਤੋਂ ਬਾਅਦ ਹੀ ਦੱਸ ਸਕਦੇ ਆਪਾਂ।
ਇਹ ਤਫਤੀਸ਼ ਤੋਂ ਬਾਅਦ ਹੀ ਪਤਾ ਲੱਗੇਗਾ। ਐਕਚੁਅਲੀ ਸਾਰਾ ਮਾਲ ਚੰਡੀਗੜ੍ਹ ਦਾ ਹੈ। ਅੱਜ ਤਾਂ ਸਪੈਸ਼ਲ ਕੰਪੇਨ ਸਾਡੇ Excise and Taxation Commissioner Shri Jatinder Jorwal ji, ਉਹਨਾਂ ਦੀ ਡਾਇਰੈਕਸ਼ਨ ਸੇ ਅੱਜ ਇਹ ਮੁਹਿੰਮ ਚੱਲੀ ਹੋਈ ਹੈ ਜੀ।
ਇਸ ਤੋਂ ਸਰ ਹੁਣ ਪਹਿਲੇ ਬੈਕ ਐਂਡ ਤੱਕ ਜਾਇਆ ਜਾਏਗਾ ਕਿ ਕਿੱਥੋਂ ਚੱਲੇ ਤੇ ਕਿਵੇਂ?
ਹਾਂਜੀ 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 ਬਿਲਕੁਲ, ਇਹਨਾਂ ਦੇ ਟਰੈਕ ਐਂਡ ਟ੍ਰੇਸ ਚੰਡੀਗੜ੍ਹ ਦੇ ਲੱਗੇ ਹੁੰਦੇ ਆ।
ਆ ਤੁਸੀਂ ਇੱਥੋਂ ਵੀ ਪੁਲਿਸ ਮੁਲਾਜ਼ਮ, ਇੱਥੋਂ ਦੀ ਪੁਲਿਸ ਕਸਟਡੀ ਵਿੱਚ
ਹਾਂਜੀ ਹਾਂਜੀ, ਸ਼੍ਰੀ ਦਲਜੀਤ ਸਿੰਘ ਜੀ ਇੱਥੋਂ ਦੇ।
ਆ? ਤੁਹਾਨੂੰ ਅੱਜ ਪਤਾ।